ਅ, ਸਭ ਤੋਂ ਪਹਿਲੇ ਮੈਂ ਸਾਰਿਆਂ ਨੂੰ ਨਮਸਕਾਰ ਔਰ ਆਪ ਜੀ ਦੇ ਚੈਨਲ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਸਾਡੀ ਗੱਲ ਸੁਣਨ ਦੇ ਵਾਸਤੇ ਇੱਥੇ ਆਏ ਹੋ। ਅ, ਜਿਸ ਤਰ੍ਹਾਂ ਕਿ ਅ, ਪੰਚਾਇਤਾਂ ਦੇ ਇਲੈਕਸ਼ਨ ਦਾ ਦੌਰ ਜਿਹੜਾ ਸ਼ੁਰੂ ਹੋ ਚੁੱਕਾ ਹੈ, ਨੋਟੀਫਿਕੇਸ਼ਨ ਹੋ ਗਿਆ ਔਰ ਹਰ ਪ੍ਰਤਿਆਸ਼ੀ ਚਾਹਵਾਨ ਜੋ ਹੈ ਪੰਚ ਜਾਂ ਸਰਪੰਚ ਬਣਨ ਚਾਹੁੰਦਾ ਹੈ, ਉਹ ਆਪਣੇ ਡਾਕੂਮੈਂਟ ਜਿਹੜਾ ਉਹ ਤਿਆਰ ਕਰ ਰਿਹਾ ਔਰ ਉਹਦੇ ਵਿੱਚ ਇੱਕ ਅਹਿਮ ਡਾਕੂਮੈਂਟ ਜਿਹੜਾ ਆ ਉਹ ਚੁੱਲ੍ਹਾ ਟੈਕਸ ਮੰਨਿਆ ਜਾਂਦਾ ਹੈ। ਔਰ ਚੁੱਲ੍ਹਾ ਟੈਕਸ ਲੈਣ ਦੇ ਵਾਸਤੇ ਇੱਥੇ ਤਿੰਨ ਚਾਰ ਦਿਨ ਤੋਂ ਲਗਾਤਾਰ ਇਹ ਸਾਰੇ ਸੱਜਣ ਜਿੰਨੇ ਵੀ ਸਾਥੀ ਹੈਗੇ ਆ ਇੱਥੇ ਆ ਰਹੇ ਆ। ਨਾ ਤੇ ਇੱਥੇ ਕੋਈ ਸੈਕਟਰੀ ਹੈਗਾ, ਨਾ ਹੀ ਇੱਥੇ ਜਿਹੜਾ ਬੀਡੀਪੀਓ ਹੈਗਾ। ਕੋਈ ਵੀ ਅਮਲਾ ਜਿਹੜਾ ਆ ਜੋ ਚੁੱਲ੍ਹਾ ਟੈਕਸ ਜਾਂ ਨੋ ਡਿਊ ਦੇ ਨਾਲ ਸੰਬੰਧਿਤ ਹੈਗਾ, ਉਹ ਇੱਥੇ ਨਹੀਂ ਮਿਲ ਰਿਹਾ। ਔਰ ਇਹ ਵੀ ਪਤਾ ਲੱਗਾ ਕਿ ਆਮ ਆਦਮੀ ਪਾਰਟੀ ਜਿਹੜੇ ਖਾਸ ਬੰਦੇ ਜਿਹੜੇ ਜਿਨ੍ਹਾਂ ਨੇ ਇਲੈਕਸ਼ਨ ਲੜਨਾ, ਉਹਨਾਂ ਦੀਆਂ ਜਿਹੜੀਆਂ ਨੋ ਡਿਊ ਔਰ ਚੁੱਲ੍ਹਾ ਟੈਕਸ ਜਿਹੜਾ ਉਹ ਕੱਟਿਆ ਜਾ ਰਿਹਾ। ਔਰ ਇਹਦਾ ਮੈਂ ਸਬੂਤ ਵੀ ਦੇ ਸਕਦਾ, ਕਿਉਂਕਿ ਜਿਨ੍ਹਾਂ ਕੋਲ ਪਈਆਂ ਨਾ ਮੈਂ ਸਬੂਤ ਵੀ ਦੇ ਸਕਦਾ। ਮੈਂ ਇਸ ਤਰ੍ਹਾਂ ਨਹੀਂ ਕਹਿ ਸਕਦਾ, ਮੈਂ ਸਬੂਤ ਦੇ ਸਕਦਾ। ਔਰ ਮੈਂ ਸਿਰਫ ਪੰਜ ਮਿੰਟ ਲੇਟ ਹੋਇਆ, ਕੋਲੀਆਂ ਬੰਦਾ ਬੈਠਿਆ ਸੀ ਚਾਹ ਦੀ ਦੁਕਾਨ ਤੇ, ਉਹ ਪੰਜ ਮਿੰਟ ਤੋਂ ਉੱਥੋਂ ਬਾਅਦ ਚਲ ਗਿਆ ਤਾਰਾਗੜ੍ਹ। ਇਸ ਵੇਲੇ ਉਹ ਤਾਰਾਗੜ੍ਹ ਵਿੱਚ ਅ, ਬੈਠਿਆ ਹੋਇਆ ਜਿਹੜਾ ਪਰਚੀਆਂ ਕੱਟ ਰਿਹਾ।
ਕੌਣ ਕੱਟ ਰਿਹਾ ਪਰਚੀਆਂ?
ਅਨਨੋਨ, ਮੈਂ ਮੇਰੇ ਮੈਂ ਉਹਨੂੰ ਨਹੀਂ ਜਾਣਦਾ।
ਸੈਕਟਰੀ ਹੈ ਮਸ-
ਕੋਈ ਸੈਕਟਰੀ ਹੋਏਗਾ, ਕੋਈ ਇਹਨਾਂ ਦਾ ਨੁਮਾਇੰਦਾ ਹੋਏਗਾ, ਸਰਕਾਰ ਦਾ ਨੁਮਾਇੰਦਾ ਹੋਏਗਾ ਜਿਹੜਾ ਕੱਟ ਰਿਹਾ, ਠੀਕ ਹੈ। ਔਰ ਹੁਣ ਇਹ ਜਿਹੜੀ ਸਮੱਸਿਆ ਇਹ ਹੈਗੀ ਆ ਕਿ ਇਹ ਲੋਕੀ ਜਿਹੜੇ ਹੈਗੇ ਆ, ਇਹ ਸਾਰੇ ਲੋਕੀ ਜਿਹੜੇ ਆ, ਕੋਈ ਪੰਚ ਕੋਈ ਸਰਪੰਚ ਬਣਨ ਦਾ ਚਾਹਵਾਨ ਹੈਗਾ, ਤਿੰਨ ਦਿਨਾਂ ਤੋਂ ਜਿਹੜੇ ਆ ਇੱਥੇ ਚੱਕਰ ਕੱਟ ਰਹੇ ਆ ਔਰ ਵਾਪਸ ਜਾ ਰਹੇ ਆ। ਜਾਂ ਤੇ ਸਰਕਾਰ ਸਿੱਧਾ ਕਹਿ ਦੇ ਕਿ ਭਈ ਇਹ ਜਿਹੜਾ ਹੈ ਸਿਰਫ ਤੇ ਸਿਰਫ ਜਿਹੜਾ ਹੈ ਇਹ ਆਮ ਆਦਮੀ ਪਾਰਟੀ ਨੂੰ ਜਿਹੜਾ ਆਥੋਰਾਈਜ਼ ਹੈਗਾ ਹੈ ਪੰਚਾਇਤ ਦਾ ਇਲੈਕਸ਼ਨ ਲੜਨਾ, ਹੋਰ ਇਹ ਅਦਰ ਦੈਨ ਹੋਰ ਕੋਈ ਵੀ ਪਾਰਟੀ ਜਿਹੜੀ ਹੈ ਇਹਦੇ ਵਿੱਚ ਹਿੱਸਾ ਨਹੀਂ ਲੈ ਸਕਦੀ। ਇਹ ਡਿਕਲੇਅਰ ਕਰਦੇ ਔਰ ਪੂਰੇ ਪਬਲਿਕ ਦੇ ਵਿੱਚ ਡਿਕਲੇਅਰ ਕਰਦੇ ਕਿ ਸਿਰਫ ਆਮ ਆਦਮੀ ਪਾਰਟੀ ਦਾ ਹੀ ਅਧਿਕਾਰ ਹੈ ਪੰਚਾਂ ਔਰ ਸਰਪੰਚਾਂ ਦਾ ਇਲੈਕਸ਼ਨ ਲੜਨਾ। ਇਹ ਸਾਡੀ ਮੰਗ ਹੈਗੀ ਆ, ਜਾਂ ਤੇ ਡਿਕਲੇਅਰ ਕਰਨਾ ਜਾਂ ਫਿਰ ਜਿਹੜੇ ਇਹ ਲੋਕਾਂ ਨੇ ਜਿਹੜਾ ਖੱਜਲ ਹੋ ਰਿਹਾ ਇਹਨਾਂ ਦੇ ਵਾਸਤੇ ਅ, ਜੋ ਵੀ ਨੋ ਡਿਊ ਔਰ ਚੁੱਲ੍ਹਾ ਟੈਕਸ ਦੀ ਪਰਚੀ ਦਾ ਇੱਥੇ ਜਿਹੜਾ ਬੰਦੋਬਸਤ ਹੈ ਤੁਰੰਤ ਕੀਤਾ ਜਾਵੇ।
ਦਿੱਕਤ ਇਹ ਆ ਰਹੀ ਹੈ, ਤੁਸੀਂ ਦੇਖ ਹੀ ਰਹੇ ਹੋ, ਇੱਕ ਤੇ ਬਾਖੂਬੀ ਬਿਆਨ ਕੀਤਾ ਫੌਜੀ ਸਾਹਿਬ ਨੇ ਕਿ ਸਰਕਾਰ ਨੇ ਜੇ ਇਲੈਕਸ਼ਨ ਡਿਕਲੇਅਰ ਕੀਤਾ ਹੈ ਤੇ ਇਲੈਕਸ਼ਨ ਜਿਹੜਾ ਹੈ ਉਹ ਇਲੈਕਸ਼ਨ ਕਮਿਸ਼ਨ ਕਰਵਾ ਰਿਹਾ ਹੈ। ਉਸ ਦੇ ਬਾਵਜੂਦ ਵੀ ਜੇ ਗੌਰਮੈਂਟ ਦੀ ਕੋਈ ਦਖਲਅੰਦਾਜ਼ੀ ਹੋਵੇ ਆਪਣੇ ਅ, ਆਪਣੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਤੇ ਦੂਸਰੇ ਲੋਕਾਂ ਨੂੰ ਜਿਹੜਾ ਹੈ ਉਹ ਨਾਰਾਜ਼ ਕਰਨ ਵਾਸਤੇ ਇਹ ਜਿਹੜਾ ਸਿਸਟਮ ਤਿਆਰ ਕੀਤਾ ਜਾ ਰਿਹਾ, ਬੜੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ। ਔਰ ਮੈਂ ਚਾਹੁੰਦਾ ਵੀ ਇਹ ਡੀਸੀ ਸਾਹਿਬ ਦੇ ਧਿਆਨ 'ਚ ਵੀ ਇਹ ਗੱਲ ਅਸੀਂ ਅ, ਲਿਆਉਣਾ ਚਾਹੁੰਦੇ ਹਾਂ ਕਿ ਤੁਹਾਡੇ ਬੀਡੀਓ ਸਾਹਿਬ ਜਿਹੜੇ ਨੇ ਉਹ ਤਕਰੀਬਨ ਇੱਥੋਂ ਗਾਇਬ ਰਹਿੰਦੇ ਨੇ ਔਰ ਬੀਡੀਓ ਸਾਹਿਬ ਗਾਇਬ ਵੀ ਰਹਿੰਦੇ ਨੇ ਤੇ ਉਸਦੇ ਉਹਨਾਂ ਦੇ ਨਾਲ ਉਹਨਾਂ ਦਾ ਸਟਾਫ ਜਿਹੜਾ ਜਿਹੜਾ ਵੀ ਲੋਕਾਂ ਨੂੰ ਜੋ ਵੀ ਸਮੱਸਿਆਵਾਂ, ਜੋ ਵੀ ਇਨਫੋਰਮੇਸ਼ਨ, ਜੋ ਵੀ ਡਾਕੂਮੈਂਟ ਬਲਾਕ ਵਿੱਚੋਂ ਚਾਹੀਦਾ ਹੈ, ਉਹ ਤੇ ਪ੍ਰੋਵਾਈਡ ਕਰੋ ਉਹਨਾਂ ਨੂੰ। ਚਾਰ ਤਰੀਕ ਲਾਸਟ ਡੇਟ ਹੈ, ਲੋਕੀ ਖੱਜਲ ਹੋ ਰਹੇ ਆ, ਦਰ ਦਰ ਖੱਜਲ ਹੋ ਰਹੇ ਆ। ਘਰੋਂ ਆ ਕੇ ਲੋਕੀ ਇੱਥੇ ਆ ਕੇ ਜਿਹੜੇ ਵੀ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਮੈਂਬਰ, ਸਰਪੰਚ, ਉਹ ਸਾਰੇ ਵਿਚਾਰੇ ਖੱਜਲ ਹੋ ਖੱਜਲ ਹੋ ਕੇ ਚੱਲ ਜਾਂਦੇ ਨੇ। ਚਾਰ ਪੰਜ ਦਿਨ ਹੋ ਗਏ ਆ, ਲੋਕਾਂ ਨੂੰ ਡਾਕੂਮੈਂਟ ਨਹੀਂ ਮਿਲ ਰਹੇ, ਲੋਕਾਂ ਦੀ ਫਾਈਲ ਕਿਸ ਤਰ੍ਹਾਂ ਕੰਪਲੀਟ ਹੋਏਗੀ? ਇਸ ਵਾਸਤੇ ਮੈਂ ਸਰਕਾਰ ਨੂੰ ਖਾਸ ਕਰਕੇ ਡੀਸੀ ਸਾਹਿਬ ਦੇ ਵੀ ਧਿਆਨ 'ਚ ਲਿਆਉਣਾ ਚਾਹੁੰਦਾ ਔਰ ਇਲੈਕਸ਼ਨ ਕਮਿਸ਼ਨ ਦੇ ਵੀ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹ ਜਿਹੜੀਆਂ ਛੋਟੀ ਛੋਟੀਆਂ ਜਿਹੜੀਆਂ ਹਰਕਤਾਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ ਨਾ। ਸਾਰੇ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਲੋਕੀ ਜਿਹੜੇ ਨੇ ਉਹ ਆਪਣੇ ਡਾਕੂਮੈਂਟ ਕੰਪਲੀਟ ਕਰਕੇ ਤੇ ਇਲੈਕਸ਼ਨ ਲੜਨ ਦੇ ਜਿਹੜੇ ਉਹ ਤਿਆਰੀ ਕਰਨ ਆਪਣੇ ਪਿੰਡਾਂ ਵਿੱਚ। ਜੇ ਉਹ ਬਲਾਕ 'ਚ ਫਿਰਦੇ ਰਹੇ ਤੇ ਪਿੰਡਾਂ 'ਚ ਕੀ ਤਿਆਰੀ ਹੋਏਗੀ ਲੋਕਾਂ ਦੀ? ਕਿਸ ਤਰ੍ਹਾਂ ਪਤਾ ਲੱਗੇਗਾ ਕੈਂਡੀਡੇਟ ਜਿਹੜਾ ਆਪਣਾ ਕਿਸ ਤਰ੍ਹਾਂ ਆਪਣੇ ਆਪ ਨੂੰ ਸਿੱਧ ਕਰੇਗਾ?
ਸਮੱਸਿਆ ਇਹ ਆ ਰਹੀ ਜੀ, ਅਸੀਂ ਤਿੰਨ ਦਿਨ ਤੋਂ ਇੱਥੇ ਆ ਰਹੇ ਹਾਂ ਚੁੱਲ੍ਹਾ ਟੈਕਸ ਵਾਸਤੇ। ਜਦੋਂ ਦਾ ਪੰਚਾਇਤੀ ਇਲੈਕਸ਼ਨ ਚੱਲ ਰਿਹਾ, ਲੋਕੀ ਫਾਈਲਾਂ ਬਣਾ ਤਿਆਰ ਕਰ ਰਹੇ ਹਨ। ਇੱਥੇ ਚੁੱਲ੍ਹਾ ਟੈਕਸ ਵਾਸਤੇ ਆਉਂਦੇ ਹਨ, ਕਹਿੰਦੇ ਸੈਕਟਰੀ ਇੱਥੇ ਨਹੀਂ ਹੈ। ਜਦੋਂ ਸੈਕਟਰੀ ਨੂੰ ਫੋਨ ਕੀਤਾ ਜਾਂਦਾ ਹੈ ਤੇ ਕਹਿੰਦਾ ਮੈਂ ਅੱਧੇ ਘੰਟੇ ਬਾਅਦ ਆ ਰਿਹਾ, ਪੂਰਾ ਦਿਨ ਇੱਥੇ ਨਹੀਂ ਆ ਰਿਹਾ। ਹਜ਼ਾਰਾਂ ਦੇ ਲੋਕੀ ਜਿਹੜੇ ਤਾਦਾਦ ਵਿੱਚ ਜਨਤਾ ਜਿਹੜੀ ਇੱਥੇ ਪਰੇਸ਼ਾਨ ਹੋ ਕੇ ਜਾ ਰਹੀ ਹੈ, ਵਾਪਸ ਆ ਰਹੀ ਹੈ। ਕਹਿੰਦੇ ਕੱਲ੍ਹ ਆ ਜਾਣਾ। ਅੱਜ ਆਏ ਸੀ ਦਸ ਸਾਢੇ ਦਸ ਵਜੇ ਦੇ, ਇੱਥੇ ਸਾਰੀ ਜਨਤਾ ਖੜ੍ਹੀ ਹੈ। ਸਾਢੇ ਦਸ ਤੋਂ ਬਾਅਦ ਕੋਈ ਵੀ ਇੱਥੇ ਜਿਹੜਾ ਮੁਲਾਜ਼ਮ ਹੈ।
ਪੰਚਾਇਤ ਸੈਕਟਰੀ ਕੌਣ ਆ ਉਹ?
ਸੁਖਜੀਤ, ਸਾਡਾ ਜਿਹੜਾ ਅੰਤੋਰ ਦਾ ਪੰਚਾਇਤ ਸੈਕਟਰੀ ਆ ਸੁਖਜਿੰਦਰ ਸਿੰਘ ਹੈ, ਉਹ ਵੀ ਅਜੇ ਤੱਕ ਇੱਥੇ ਨਹੀਂ ਪਹੁੰਚਿਆ। ਕੋਈ ਇੱਥੇ ਰਸੀਦ ਨਹੀਂ ਮਿਲੀ। ਸਾਰੀ ਦੁਨੀਆ ਪਰੇਸ਼ਾਨ ਪਈ ਹੈ। ਜੇ ਆਪਾਂ ਇਮਾਨਦਾਰ ਹਾਂ, ਇਮਾਨਦਾਰੀ ਨਾਲ ਵੋਟ ਪਾ ਲਏ ਹਨ, ਇਮਾਨਦਾਰੀ ਦੇ ਨਾਂ 'ਤੇ ਆਪਾਂ ਨੇ ਵੋਟਾਂ ਦੀ ਲੋ- ਦੁਨੀਆ ਤੇ ਕੋਲੋਂ, ਜਨਤਾ ਕੋਲੋਂ ਵੋਟ ਲਿਆ ਹੈ। ਅੱਜ ਇਮਾਨਦਾਰੀ ਦਾ ਸਿੱਧਾ ਜਿਹੜਾ ਧੱਜੀਆਂ ਉਡਾਈਆਂ ਜਾ ਰਹੀਆਂ ਹਨ, ਕਿਉਂਕਿ ਜਿਹੜੇ ਇਹ ਇਮਾਨਦਾਰ ਲੋਕ ਜਿਨ੍ਹਾਂ ਨੇ ਵੋਟ ਦੇ ਦਿੱਤੇ, ਅੱਜ ਉਹਨਾਂ ਨੂੰ ਇੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਇਹ ਪਤਾ ਚੱਲਦਾ ਹੈ ਕਿ ਆਪਾਂ ਕਿੰਨੇ ਕੁ ਇਮਾਨਦਾਰ ਹਾਂ। ਜੇ ਆਪਾਂ ਇਮਾਨਦਾਰ ਹਾਂ ਤੇ ਸਾਨੂੰ ਇੱਥੇ ਬਹਿ ਕੇ ਸਾਨੂੰ ਵੋਟ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਸੁਣਨਾ ਚਾਹੀਦਾ ਹੈ, ਇਹਨਾਂ ਦੀਆਂ ਫਾਈਲਾਂ ਲੈਣੀਆਂ ਚਾਹੀਦੀਆਂ ਹਨ। ਜਦੋਂ ਅਸੀਂ ਇਮਾਨਦਾਰੀ ਜਾਂ ਅਸੀਂ ਕੰਮ ਕੀਤੇ ਹਨ, ਕੰਮ ਦੇ ਆਧਾਰ 'ਤੇ ਸਾਨੂੰ ਵੋਟ ਮਿਲਣਗੇ। ਤੇ ਕੰਮ ਇਹ ਦੱਸ ਰਿਹਾ ਹੈ ਕਿ ਅੱਜ ਤੁਸੀਂ ਚੋਰੀ ਜਿਹੜੇ ਚੁੱਲ੍ਹਾ ਟੈਕਸ ਲੋਕਾਂ ਨੂੰ ਦੇ ਰਹੇ ਹੋ, ਇਸ ਦੇ ਆਧਾਰ 'ਤੇ ਚੋਰੀ ਜਿਹੜੇ ਚੁੱਲ੍ਹਾ ਟੈਕਸ ਮਿਲ ਰਹੇ ਹਨ, ਤੇ ਇਹ ਇਮਾਨਦਾਰੀ ਇੱਕ ਸ਼ੋਅ ਨਹੀਂ ਕਰਦੀ।
ਪਤਾ ਲੱਗਾ ਸੀਗਾ ਵੀ ਇੱਥੇ ਲੋਕ ਪਰੇਸ਼ਾਨ ਹੋਣ ਡਏ ਆ ਤੇ ਮਤਲਬ ਪ੍ਰੋਬਲਮ ਆਉਣ ਡਈ ਆ, ਤੇ ਮੈਨੂੰ ਵੀ ਹੁਣ ਮੈਸੇਜ ਆਇਆ ਸੀ ਡੀਸੀ ਆਫਿਸ ਪਠਾਨਕੋਟ ਵੱਲੋਂ, ਤੇ ਉਹ ਇਹਨਾਂ ਦੀ ਪ੍ਰੋਬਲਮ ਸੁਣ ਕੇ ਬੀਡੀਓ ਸਾਹਿਬ ਨਾਲ ਕਰਦੇ ਆ ਅੰਦਰ ਬੈਠੇ ਵੀ ਕੀ ਇੱਥੇ ਹੈਗੇ, ਕਿਉਂਕਿ ਇੱਕਦਮ ਇਲੈਕਸ਼ਨ ਅਨਾਉਂਸ ਹੋ ਸਕਦਾ ਹੋ ਸਕਦਾ ਕੋਈ ਇਹਨਾਂ ਨੂੰ ਟੈਕਨੀਕਲ ਪ੍ਰੋਬਲਮ ਆਉਂਦੀ ਹੈ। ਹਾਲੇ ਟਾਈਮ ਪੀਰੀਅਡ ਵੀ ਆਇਆ ਨਾ।
ਸਰ, ਉਹਦੇ ਮੈਨੂਅਲ ਕੱਟੀਆਂ ਜਾਣੀਆਂ ਜੀ ਚੁੱਲ੍ਹਾ ਟੈਕਸ ਸਿੱਧਾ?
ਦੇਖਦੇ ਆ ਪੁੱਛ ਕੇ ਉਹਨਾਂ ਨੂੰ।